Ludhiana ਤੋਂ Ghaziabad ਜਾਣ ਵਾਲਿਆਂ ਲਈ ਅਹਿਮ ਖਬਰ ਹੈ। ਹੁਣ ਤੁਸੀਂ Ludhiana ਤੋਂ Ghaziabad ਦਾ ਸਫ਼ਰ ਸਿਰਫ 1.5 ਘੰਟੇ 'ਚ ਤੈਅ ਕਰ ਸਕੋਗੇ ਤੇ ਇਸ ਦੀ ਟਿਕਟ ਸਿਰਫ 1300 ਰੁਪਏ ਤੋਂ ਸ਼ੁਰੂ ਹੋਵੇਗੀ। ਦੱਸ ਦਈਏ ਕਿ ਪਹਿਲਾਂ ਇਸ ਸਫ਼ਰ ਵਿੱਚ 6 ਘੰਟੇ ਲੱਗਦੇ ਸੀ ਤੇ ਹੁਣ ਸਾਹਨੇਵਾਲ ਏਅਰਪੋਰਟ ਤੋਂ ਫਲਾਈਟ ਜਾਣੀ ਸ਼ੁਰੂ ਹੋ ਗਈ ਹੈ। ਲੰਮਾ ਸਫ਼ਰ ਹੁਣ ਥੋੜੇ ਘੰਟਿਆਂ ਵਿੱਚ ਹੀ ਤੈਅ ਕਰ ਸਕੋਗੇ। ਇਹ ਸਹੂਲਤ ਫਲਾਈ ਬਿਗ ਏਅਰਲਾਈਨ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਇਹ ਫਲਾਈਟ 1 ਵਜੇ ਦੀ ਹੈ, ਜਦੋਂ ਕਿ ਯਾਤਰੀਆਂ ਨੂੰ 2 ਘੰਟੇ ਪਹਿਲਾਂ ਆਉਣਾ ਪੈਂਦਾ ਹੈ। ਇਹ ਫਲਾਈਟ 1 ਘੰਟਾ 15 ਮਿੰਟ ਵਿੱਚ ਲੁਧਿਆਣੇ ਤੋਂ Ghaziabad ਪਹੁੰਚਾ ਦੇਵੇਗੀ। ਮੁੱਖ ਮੰਤਰੀ ਮਾਨ ਵੱਲੋਂ ਇਸ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ। ਸਾਹਨੇਵਾਲ ਤੋਂ ਚੱਲੀ ਇਸ ਫਲਾਈਟ ਦਾ ਫਾਇਦਾ ਜ਼ਿਆਦਾਤਰ ਬਿਜ਼ਨਸਮੈਨਾਂ ਤੇ ਆਮ ਲੋਕਾਂ ਨੂੰ ਹੋਵੇਗਾ, ਜੋ ਕਿ ਸਮੇਂ ਦੀ ਬਚਤ ਕਰਨਾ ਚਾਹੁੰਦੇ ਨੇ। ਤੁਸੀਂ www.flybig.in website ਤੇ ਟਿਕਟ ਦੀ ਬੁਕਿੰਗ ਕਰ ਸਕਦੇ ਹੋ। Ludhiana ਤੋਂ Ghaziabad ਜਾਣ ਵਾਲਿਆਂ ਲਈ ਅਹਿਮ ਖਬਰ ਹੈ। ਹੁਣ ਤੁਸੀਂ Ludhiana ਤੋਂ Ghaziabad ਦਾ ਸਫ਼ਰ ਸਿਰਫ 1.5 ਘੰਟੇ 'ਚ ਤੈਅ ਕਰ ਸਕੋਗੇ ਤੇ ਇਸ ਦੀ ਟਿਕਟ ਸਿਰਫ 1300 ਰੁਪਏ ਤੋਂ ਸ਼ੁਰੂ ਹੋਵੇਗੀ। ਦੱਸ ਦਈਏ ਕਿ ਪਹਿਲਾਂ ਇਸ ਸਫ਼ਰ ਵਿੱਚ 6 ਘੰਟੇ ਲੱਗਦੇ ਸੀ ਤੇ ਹੁਣ ਸਾਹਨੇਵਾਲ ਏਅਰਪੋਰਟ ਤੋਂ ਫਲਾਈਟ ਜਾਣੀ ਸ਼ੁਰੂ ਹੋ ਗਈ ਹੈ। ਲੰਮਾ ਸਫ਼ਰ ਹੁਣ ਥੋੜੇ ਘੰਟਿਆਂ ਵਿੱਚ ਹੀ ਤੈਅ ਕਰ ਸਕੋਗੇ। ਇਹ ਸਹੂਲਤ ਫਲਾਈ ਬਿਗ ਏਅਰਲਾਈਨ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਇਹ ਫਲਾਈਟ 1 ਵਜੇ ਦੀ ਹੈ, ਜਦੋਂ ਕਿ ਯਾਤਰੀਆਂ ਨੂੰ 2 ਘੰਟੇ ਪਹਿਲਾਂ ਆਉਣਾ ਪੈਂਦਾ ਹੈ। ਇਹ ਫਲਾਈਟ 1 ਘੰਟਾ 15 ਮਿੰਟ ਵਿੱਚ ਲੁਧਿਆਣੇ ਤੋਂ Ghaziabad ਪਹੁੰਚਾ ਦੇਵੇਗੀ। ਮੁੱਖ ਮੰਤਰੀ ਮਾਨ ਵੱਲੋਂ ਇਸ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ। ਸਾਹਨੇਵਾਲ ਤੋਂ ਚੱਲੀ ਇਸ ਫਲਾਈਟ ਦਾ ਫਾਇਦਾ ਜ਼ਿਆਦਾਤਰ ਬਿਜ਼ਨਸਮੈਨਾਂ ਤੇ ਆਮ ਲੋਕਾਂ ਨੂੰ ਹੋਵੇਗਾ, ਜੋ ਕਿ ਸਮੇਂ ਦੀ ਬਚਤ ਕਰਨਾ ਚਾਹੁੰਦੇ ਨੇ। ਤੁਸੀਂ www.flybig.in website ਤੇ ਟਿਕਟ ਦੀ ਬੁਕਿੰਗ ਕਰ ਸਕਦੇ ਹੋ।